ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਓ ਜੀ ਭਾਈ ਸਾਹਿਬ।
ਗੁਰੂ ਘਰ ਦੀ ਗੱਲ ਸੁਣਾਓ ਵਾਹਿਗੁਰੂ ਜੀ।
ਗੁਰੂ ਘਰ ਦੀ ਗੱਲ ਕੀ ਸੁਣਾਈਏ, ਗਲਤੀਆਂ ਹੀ ਕਰਦਾ ਰਿਹਾ ਜੀਵ ਜਿਹੜਾ ਵਾ ਆਪਣੀ ਹੋਂਦ ਤੋਂ ਪਰੇ, ਆਪਣੀ ਹੋਂਦ ਜਿੰਨੀ ਕੁ ਇਹਦੀ ਕਰਤੂਤ ਹੁੰਦੀ ਉਹ ਤੋਂ ਪਰੇ ਛਾਲਾਂ ਮਾਰਨ ਦੀ ਕੋਸ਼ਿਸ਼ ਕਰਦਾ ਰਿਹਾ। ਪਰ ਚਲੋ ਜੋ ਸਾਹਿਬ ਨੇ ਕਢਾਇਆ, ਜੋ ਵਰਸਾਇਆ, ਜਿਸ ਤਰ੍ਹਾਂ ਵੀ ਉਹਨਾਂ ਦੀ ਮੌਜ ਦੇ ਵਿੱਚ ਹੀ ਕੁਦਰਤ ਨਾਲ ਖੇਡ ਜਿਹੜੀ ਰਚੀ ਸੀ, ਕੁਦਰਤ ਕੀਮ ਨਾ ਜਾਣੀਏ ਵੱਡਾ ਵੇ ਪਰਵਾਹ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸ਼ਾਹ। ਪਹਿਲੀ ਅਵਸਥਾ ਵਿੱਚ ਮੋਹ ਦੇ ਵਿੱਚ ਫਸਦਾ ਏ, ਬਚਪਨ ਦੇ ਵਿੱਚ ਮੋਹ 'ਚ ਫਸਦਾ, ਪਹਿਲਾਂ ਮਾਂ ਦੇ ਮੋਹ 'ਚ ਫਸਦਾ, ਫਿਰ ਬਾਕੀ ਜੀਆਂ ਦੇ ਮੋਹ ਵਿੱਚ ਫਸਦਾ। ਪਰ ਚਲੋ ਜੇ ਕਿਰਪਾ ਹੋਵੇ, ਪਿਛਲੇ ਕਰਮ ਜਾਗਦੇ ਆ ਤੇ ਪੂਰਨ ਸਾਧੂ ਮਿਲ ਜੇ ਤੇ ਫਿਰ ਸਾਧੂ ਦੇ ਮੋਹ ਵਿੱਚ ਵੀ ਜਾਗਦਾ। ਪਰ ਸਾਧੂ ਪੂਰਨ ਹੋਵੇ, ਇਹਨੂੰ ਪਛਾਣ ਨਹੀਂ ਆਉਂਦੀ ਸਾਧੂ ਪੂਰਨ ਕਿਸ ਤਰ੍ਹਾਂ ਹੁੰਦਾ, ਜੀਵ ਨੂੰ ਪਛਾਣ ਨਹੀਂ ਆਉਂਦੀ। ਪਰ ਇਹਦਾ ਕੋਈ ਪਿਛਲਾ ਸੰਜੋਗ ਹੁੰਦਾ, ਪਿਛਲੇ ਜਨਮਾਂ ਦਾ ਸੰਜੋਗ ਹੁੰਦਾ ਤੇ ਪੂਰਨ ਸਾਧੂ ਮਿਲਦੇ ਨੇ, ਜਿਹੜੇ ਜੀਵ ਨੂੰ ਗਿਆਨ ਕਰਦੇ ਨੇ ਵੀ ਇਹ ਸੰਸਾਰ ਨਾਸਵੰਤ ਆ, ਜੱਗ ਮੈਂ ਕੋਈ ਰਹਿਣ ਨਾ ਪਾਵਾ, ਨਿਹਚਲ ਏਕ ਨਰੈਣਾ। ਇੱਥੇ ਫਿਰ ਗੁਰੂ ਸਾਹਿਬਾਂ ਨੇ ਜਿਸ ਤਰ੍ਹਾਂ ਫਰਮਾਨ ਕੀਤਾ, ਜੇਤਾ ਕੀਤਾ ਤੇਤਾ ਹੀ ਨਾਉ, ਵਿਣ ਨਾਵੈ ਨਹੀਂ ਕੋਈ ਥਾਉ। ਥਾਂ ਹੀ ਨਹੀਂ, ਪਰ ਨਾਮ ਦੀ ਗੁੜ੍ਹਤੀ, ਨਾਮ ਦੀ ਗੁੜ੍ਹਤੀ ਬੜੀ ਵੱਡੀ ਗੱਲ ਆ ਕਿਸੇ ਦੇ ਹਿਰਦੇ ਵਿੱਚ ਵਸਣੀ। ਸਾਰੇ ਨਾਮੀ ਨਾਮੀ ਬਣਦੇ ਆ, ਪਰ ਨਾਮ ਜਪਦਾ ਕੋਈ ਨਹੀਂ, ਨਾ ਕਿਸੇ ਕੋਲ ਜਪਿਆ ਜਾਂਦਾ, ਕਿਉਂਕਿ ਸਾਡੇ ਕੋਲ ਆਪਣੇ ਕੋਲ ਨਹੀਂ ਜਪਿਆ ਜਾਂਦਾ। ਤੇ ਆਪਾਂ ਇਹੋ ਗੱਲ ਕਹਿਣੀ, ਜਿਹੜੇ ਜਪਦੇ ਹੋਣਗੇ ਉਹਨਾਂ ਨੂੰ ਸਾਡੀ ਇੱਥੋਂ ਹੀ ਸਮਝੋ ਹੱਥ ਬੰਨ੍ਹ ਕੇ ਡੰਡੌਤ ਬੰਦਨਾ, ਜਿਹੜੇ ਸਿਮਰਨ ਕਰਕੇ ਜਿਹੜੇ ਸੰਸਾਰ ਤੋਂ ਤਾਂ ਸੰਸਾਰ ਕੀ ਆ, ਇਹਦੀਆਂ ਆਤਮਾਵਾਂ ਦੀਆਂ ਜਿਹੜੀਆਂ ਫੁਰਨੇ ਆ ਜਿਹੜੇ, ਇਹਨਾਂ ਨੂੰ ਰੋਕ ਕੇ ਤੇ ਇੱਥੋਂ ਆਸਣ ਜਿਹੜਾ ਵਾ, ਸੁਰਤੀ ਜਿਹੜੀ ਆ ਦਸਵੇਂ ਦੁਆਰੇ ਟਿਕਾ ਕੇ ਤੇ ਸਰੀਰ ਦੀ ਵੀ ਦਿਸ਼ਾ ਭੁੱਲ ਜਾਂਦੀ ਆ ਤੇ ਸਿਮਰਨ ਦੇ ਨਾਲ ਲੱਗਦੇ ਆ, ਉਹਨੂੰ ਆਪਾਂ ਕਹਿੰਦੇ ਉਹਦਾ ਉਹ ਸਮਝ ਲਓ ਵੀ ਸੰਸਾਰ ਤੋਂ ਗਾਂਹ ਲੰਘਿਆ, ਉਹ ਜੀਵਨ ਮੁਕਤ ਆ। ਗੁਰੂ ਸਾਹਿਬਾਂ ਨੇ ਫਿਰ ਗੁਰਬਾਣੀ ਵਿੱਚ ਫਰਮਾਨ ਕੀਤਾ, ਜੀਵਨ ਮੁਕਤ ਸੋ ਆਖੀਏ ਜਿਸ ਹਿਰਦੇ ਹਰਿ ਨਾਉ। ਜਿਹਦੇ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਆ, ਉਹ ਜੀਵਨ ਮੁਕਤ ਆ। ਸੋ ਸਾਧ ਸੰਗਤ ਜੀ, ਬਚਪਨ ਬੜਾ ਹੋਰ ਤਰ੍ਹਾਂ ਦਾ ਸੀ, ਚਾਅ ਹੀ ਬੜਾ ਚੜ੍ਹ ਗਿਆ ਜਦੋਂ ਸਾਧੂਆਂ ਨਾਲ ਮੇਲ ਹੋਇਆ ਨਾ। ਤੇ ਰਾਖਸ਼ਾਂ ਦਾ ਪਰਿਵਾਰ ਸੀ ਸਾਰਾ, ਜਿਹੜਾ ਅੱਠੀਂ ਦਿਨੀਂ ਬੱਕਰੇ ਵੱਢਦੇ ਸੀ, ਜਾਲੀਆਂ ਛੱਪੜਾਂ 'ਚ ਫੇਰਦੇ ਸੀ। ਇਸ ਪਰਿਵਾਰ ਵਿੱਚੋਂ ਕੱਢ ਕੇ ਜਦੋਂ ਉਹਨਾਂ ਨੇ ਆਪਣੇ ਅੰਦਰ ਜਿਹੜਾ ਕਿਣਕਾ ਵਸਦਾ ਸੀ, ਥੋੜ੍ਹੀ ਜਿਹੀ ਦੂਰਬੀਨ ਦਾ ਐਕਸ ਮਾਰਿਆ, ਜਦੋਂ ਸਾਡੇ 'ਤੇ ਵੀ ਕਿਰਪਾ ਕੀਤੀ ਉਹਨਾਂ, ਨਾਮ ਦੀ ਦਾਤ ਬਖਸ਼ੀ ਤੇ ਨਾਮ ਜਿਹੜਾ ਵਾ ਥੋੜ੍ਹਾ ਜਿਹਾ ਹਾਲੇ ਚੱਲਣਾ, ਕਈ ਵਾਰੀ ਤੇ ਦਿਲ ਦੀ ਧੜਕਣ ਦੇ ਨਾਲ ਹੀ ਚੱਲਣਾ। ਪਹਿਲੀ ਅਵਸਥਾ ਵਿੱਚ ਸਵਾਸਾਂ ਦੇ ਨਾਲ ਨਹੀਂ ਗੱਲ ਬਣੀ। ਜਿਸ ਤਰ੍ਹਾਂ ਦਿਲ ਧੜਕਣਾ ਤੇ ਉਹ ਦਿਲ ਦੇ ਨਾਲ ਹੀ ਟੱਪਾ ਜਿਹੜਾ ਵਾ, ਉਹ ਦਿਲ ਦੇ ਨਾਲ ਹੀ ਉਹ ਛੇਤੀ ਛੇਤੀ ਧੜਕੀ ਜਾਣਾ, ਛੇਤੀ ਛੇਤੀ ਕਹਿਣਾ ਨਿੱਕੇ ਹੁੰਦਿਆਂ।
ਜਾਨ ਵੀ ਓਨੀ ਕੁ ਹੁੰਦੀ ਸੀ। ਜਦੋਂ ਥੋੜ੍ਹੀ ਜਾਨ ਹੋਵੇ ਤੇ ਖੂਹ ਤੋਂ ਪਾਣੀ ਲਿਆਉਣਾ, ਭਾਰੇ ਭਾਂਡੇ ਚੁੱਕ ਲੈਣੇ ਤੇ ਦਿਲ ਧੜਕਣਾ, ਦਿਲ ਨਾਲ ਸਿਮਰਨ ਕਰਨਾ। ਇਸ ਗੱਲ ਦਾ ਗਿਆਨ ਸੀ ਵੀ ਸੇਵਾ ਕੱਲ੍ਹ ਹੀ ਕੀਤਿਆਂ, ਹੱਥਾਂ ਪੈਰਾਂ ਦੀ ਸੇਵਾ ਕੀਤਿਆਂ ਗੱਲ ਨਹੀਂ ਬਣਨੀ ਜਿੰਨਾ ਚਿਰ ਇਹਦੀ ਆਤਮਾ ਸਿਮਰਨ ਨਾ ਕਰੂਗੀ। ਇਸ ਗੱਲ ਦਾ ਗਿਆਨ ਉਹਨਾਂ ਨੇ ਕਿਰਪਾ ਕਰਕੇ ਕਰ ਦਿੱਤਾ ਸੀ। ਪਰ ਚਲੋ ਸੇਵਾ ਵਿੱਚ ਰੁੱਝੇ ਰਹਿੰਦੇ ਹੁੰਦੇ ਸੀ। ਖੂਹ ਜਿਹੜਾ ਸੰਗਤ ਨੂੰ ਮਹਾਂਪੁਰਖਾਂ ਦੇ ਡੇਰੇ ਖੂਹ ਦਾ ਪਾਣੀ ਜਾਂਦਾ ਰਿਹਾ। ਤੇ ਹੋਇਆ ਕਿ ਜਦੋਂ ਸਾਨੂੰ ਚਲੋ ਕਾਰਖਾਨੇ ਲਾਇਆ, ਪਹਿਲੀਆਂ ਗੱਲਾਂ ਨਹੀਂ ਦੱਸਦੇ, ਤੇ ਫੌਜ 'ਚ ਭਰਤੀ ਕੀਤਾ, ਉੱਥੇ ਵੀ ਨਹੀਂ ਜਾਣ ਦਿੱਤਾ। ਬੱਸਾਂ ਦਾ ਕੰਡਕਟਰ ਬਣਾਇਆ, ਉੱਥੇ ਵੀ ਨਹੀਂ ਜਾਣ ਦਿੱਤਾ। ਕਹਿੰਦੇ ਬੱਸਾਂ ਦਾ ਟਿਕਟਾਂ ਕੱਟੇਂਗਾ ਕਿ ਨਾਮ ਜਪੇਂਗਾ? ਚਲੋ ਉਹਨਾਂ ਦੀ ਮਰਜ਼ੀ ਦੀ ਖੇਡ ਆ, ਹੈ ਨੀ, ਮਹਾਂਪੁਰਖਾਂ ਦੀ ਕੋਈ ਸੰਜੋਗ ਹੋਊ, ਇਸ ਤਰ੍ਹਾਂ ਸਾਡਾ ਅੰਨ ਜਲ ਲਿਖਿਆ ਹੋਊਗਾ, ਸਾਧੂਆਂ ਨੂੰ ਪਤਾ, ਸਾਨੂੰ ਕੋਈ ਗਿਆਨ ਨਹੀਂ। ਚਲੋ ਆਪਾਂ ਇੰਨੀ ਇੰਨੀ ਮਿਹਰ ਸਾਡੇ ਮਾਂ ਪਿਓ 'ਤੇ ਵੀ ਰਹੀ, ਜਿਹੜਾ ਸਾਨੂੰ ਉਹਨਾਂ ਤੋਰ ਛੱਡਿਆ, ਸਾਨੂੰ ਉਹਨਾਂ ਡੱਕਿਆ ਨਹੀਂ ਵੀ ਸਾਧੂਆਂ ਕੋਲ ਨਾ ਜਾ ਤੇ ਕੰਮ ਆਹ ਕਰ ਲਾ, ਨਾ ਐਵੇਂ ਉਹਨਾਂ ਨੂੰ ਮਾੜਾ ਕਹੀਏ। ਚਲੋ ਮਗਰੋਂ ਲਾਲਾ ਲਾਲਾ ਕਰਦੇ ਸਾਰਿਆਂ ਦੇ ਮਾਂ ਪਿਓ ਕਰਦੇ ਆ ਵੀ ਤੂੰ ਹੁਣ ਬਿਲਕੁਲ ਹੀ ਸਾਧੂਆਂ ਦੇ ਮਗਰ ਲੱਗ ਗਿਆ। ਮਗਰੋਂ ਕਈ ਕੁਝ ਹੁੰਦਾ ਰਿਹਾ, ਪਰ ਪਹਿਲਾਂ ਜਦੋਂ ਸਕੂਲੋਂ ਹਟਾਇਆ, ਜਦੋਂ ਕਿਤੇ ਨੌਕਰੀ ਪੇਸ਼ਾ ਮਿਲਿਆ, ਤਾਂ ਵੀ ਉਹਨਾਂ ਨੇ ਮਹਾਂਪੁਰਖਾਂ ਜਦੋਂ ਡੱਕ ਦਿੱਤਾ ਤੇ ਉਦੋਂ ਰਾਮ ਰੌਲਾ ਨਹੀਂ ਪਾਇਆ। ਆਪਾਂ ਸਿੱਧੇ ਹੋ ਕੇ ਤੁਰੇ ਰਹੇ। ਬੜੀ ਵੱਡੀ ਕਿਰਪਾ ਸੀ ਵੀ ਉਹਨਾਂ ਦੀ, ਸਾਡੇ ਮਾਂ ਪਿਓ ਦੀ ਵੀ, ਜਿਹਨਾਂ ਜਨਮ ਦਿੱਤਾ ਹੈ। ਹੋਇਆ ਕੀ ਵੀ ਆਪਾਂ ਜਦੋਂ ਕਾਰਖਾਨੇ ਮਹਾਂਪੁਰਖਾਂ ਮਾਤਾ ਪਿਓ ਨੇ ਜਾ ਕੇ ਬਾਬਿਆਂ ਨੂੰ ਕਿਹਾ ਵੀ ਮਹਾਰਾਜ ਇਹਨੂੰ ਕੰਮ 'ਤੇ ਲਾਓ, ਤੁਸੀਂ ਨਾਲ ਹੀ ਰੱਖਦੇ ਜੇ ਹਰਦਮ, ਤਾਂ ਉਹ ਤੁਹਾਡੇ ਕੋਲ ਹੋਰ ਬੜੇ ਆ ਨਾ ਇਹਦੇ ਵਰਗੇ, ਇਹਨੂੰ ਤੁਸੀਂ ਕਿਸੇ ਕੰਮ 'ਤੇ ਲਾਓ। ਪਾਪੇ ਨੇ ਵੀ ਕਹਿਣਾ, ਮਾਂ ਨੇ ਵੀ ਕਹਿਣਾ ਵੀ ਗਰੀਬੀ ਬੜੀ ਆ, ਇਹਨੂੰ ਕਦੋਂ ਕੰਮ 'ਤੇ ਲਾਓ ਜੀ, ਇਹਨੂੰ ਕਿਤੇ ਵੀ ਨਹੀਂ ਤੁਸੀਂ ਜਾਣ ਦਿੰਦੇ। ਉਹ ਬਾਬਿਆਂ ਨੇ ਸਲਾਹ ਕਰ ਲਈ, ਕਹਿੰਦੇ ਤੈਨੂੰ ਕਾਰਖਾਨੇ ਘਲਾਵਾਂਗੇ। ਉਹ ਕਾਰਖਾਨੇ ਬਣਾ ਕੇ ਕਹਿੰਦੇ ਮੈਂ ਇੱਥੇ ਕਿਸੇ ਨੂੰ ਕਹਿਣਾ, ਸਾਡੇ ਪਿੰਡ ਦੇ ਮੁੰਡੇ ਬੜੇ ਜਾਂਦੇ, ਤੇ ਮੈਂ ਬੇਨਤੀ ਕਰ ਬੈਠਾ, ਮੈਂ ਕਿਹਾ ਜੀ ਸਾਡੇ ਪਿੰਡ ਦੇ ਵੀ ਜਾਂਦੇ ਰਾਮਗੜ੍ਹੀਏ ਸਿੰਘ, ਤੇ ਕਹਿੰਦੇ ਚੰਗਾ। ਉਹ ਬਾਬਾ ਜੀ ਨੇ ਫਿਰ ਚਲੋ ਆਖਿਆ ਕਿਸੇ ਨੂੰ ਕਹਿ ਲਈਏ ਆਪਾਂ। ਰਾਮ ਸਿੰਘ ਦਾ ਮੁੰਡਾ ਸੀ ਇੱਕ ਬਲਦੇਵ ਸਿੰਘ, ਬੁੱਲੀ ਬੁੱਲੀ ਕਹਿੰਦੇ, ਉਹਦੇ ਨਾਲ ਮਹਾਂਪੁਰਖਾਂ ਨੂੰ ਪੁੱਛ ਕੇ ਤੇ ਉਹਦੇ ਨਾਲ ਤੁਰਿਆ, ਉਹਨੇ ਸਾਨੂੰ ਪਹਿਲਾਂ ਖੜਿਆ। ਚਲੋ ਆਉਂਦਿਆਂ ਜਾਂਦਿਆਂ ਫਿਰ ਮਹਾਂਪੁਰਖਾਂ ਦੇ ਦਰਸ਼ਨ ਕਰਿਆ ਕਰਨੇ, ਤੇ ਸ਼ਨੀਚਰਵਾਰ ਛੁੱਟੀ ਹੋਣੀ, ਤੇ ਸ਼ਨੀਚਰਵਾਰ ਮਨ ਬਣਨਾ ਵੀ ਸਾਰੀ ਦਿਹਾੜੀ ਇੱਥੇ ਸੇਵਾ 'ਚ ਰੁੱਝੇ ਰਹਿਣਾ, ਰਾਤ ਨੂੰ ਵੀ ਚੱਲ ਜਾਣਾ। ਤੇ ਜਦੋਂ ਇੱਕ ਦਿਨ ਇਹੋ ਜਿਹਾ ਖੇਡ ਬਣੀ ਵੀ 10-11 ਵਜੇ ਮੈਂ ਗਿਆ, ਥੋੜ੍ਹਾ ਲੇਟ ਹੋ ਗਿਆ ਘਰੋਂ, ਤੇ ਮਹਾਂਪੁਰਖ ਕਿਸੇ ਬੰਨੇ ਚਲੇ ਗਏ। ਹੁਣ ਪਤਾ ਇਸ ਗੱਲ ਦਾ ਨਹੀਂ ਗਾ ਲੱਗਾ ਵੀ ਕਿੱਧਰ ਗਏ ਆ। ਇੰਨਾ ਕੁ ਪਤਾ ਲੱਗਾ ਵੀ ਇੱਧਰ ਧਿਆਨਪੁਰ ਵੱਲ ਹੀ ਕਿਤੇ ਗਏ ਆ, ਗਾਂਹ ਕਿਤੇ ਗਏ। ਸਾਧ ਸੰਗਤ ਜੀ, ਸੱਚ 'ਚ ਬਰਕਤ ਹੁੰਦੀ ਹੈ। ਮੈਨੂੰ ਹਜੇ ਵੀ ਨਹੀਂ ਗਿਆਨ ਵੀ ਕਿੱਥੇ ਗਏ ਸੀ, ਹਜੇ ਵੀ ਨਹੀਂ ਪਤਾ, ਪਰ ਮਹਾਂਪੁਰਖ ਚਲੇ ਗਏ। ਆਪਾਂ ਪਾਣੀ ਕੱਢਦੇ ਰਹੇ ਖੂਹ ਦੇ ਉੱਤੋਂ, ਆਪ ਸੰਗਤ ਜਿਹੜੀ ਮਗਰ ਆਈ ਸੀ ਉਹਨਾਂ ਨੂੰ ਭੁਗਤਾਉਂਦੇ ਰਹੇ, ਲੱਸੀ ਪਾਣੀ ਬਣਾ ਕੇ ਪਿਆਉਂਦੇ ਰਹੇ। ਸੰਗਤਾਂ ਮਗਰ ਉਸ ਤਰ੍ਹਾਂ ਹੀ ਆਉਂਦੀਆਂ ਸੀ, ਜਦੋਂ ਮਹਾਂਪੁਰਖ ਚੱਲ ਵੀ ਜਾਂਦੇ ਸੀ ਸੰਗਤਾਂ ਆ ਜਾਂਦੀਆਂ ਸੀ, ਸੰਗਤਾਂ ਬੈਠੀਆਂ ਰਹਿੰਦੀਆਂ ਹੁੰਦੀਆਂ ਸੀ। ਉੱਥੇ ਪੋਥੀ ਚੱਲਦੀ ਰਹਿੰਦੀ ਹੁੰਦੀ ਸੀ ਮਹਾਂਪੁਰਖਾਂ ਦੇ ਅਖਾੜੇ ਵਿੱਚ। ਅਖਾੜਾ ਕਿਹਾ ਜਾਂਦਾ ਸਾਧੂਆਂ ਦਾ ਡੇਰਾ, ਕੱਚਾ, ਸਾਰਾ ਹੀ ਕੱਚਾ ਡੇਰਾ ਹੁੰਦਾ ਸੀ। ਤਿੰਨ ਚਾਰ ਪਿੱਪਲ ਵਿੱਚ ਲੱਗੇ ਹੁੰਦੇ ਸੀ, ਇੱਕ ਦੋ ਬੋਹੜ ਹੁੰਦੇ ਸੀ। ਫਕੀਰਾਂ ਦੇ ਡੇਰੇ ਇਸ ਤਰ੍ਹਾਂ ਦੇ ਹੁੰਦੇ ਫਕਰਾਂ ਦੇ, ਉੱਥੇ ਕੋਈ ਇੱਟ ਨਹੀਂ ਸੀ ਲੱਗੀ, ਚਾਰ ਚੁਫੇਰੇ ਕੱਚਾ ਹੀ।
ਤੇ ਉੱਥੇ ਬੇੜ ਵੱਟੇ ਹੁੰਦੇ ਸੀ ਦਰਖਤਾਂ ਦੇ ਨਾਲ ਬੱਧੇ। ਮਹਾਂਪੁਰਖਾਂ ਨੇ ਆਪਣੀ ਮੌਜ ਨਾਲ ਕਿਤੇ ਲੀੜੇ ਲਾੜੇ ਆਪਣੇ ਟੰਗ ਟੁੰਗ ਛਰਣੇ, ਦੁਪੱਟੇ ਦੁਪੱਟੇ, ਜਾਂ ਆਪਾਂ ਵੀ ਕਈ ਭਾਂਡੇ ਮਾਂਜਣ ਵਾਸਤੇ, ਜਿਸ ਤਰ੍ਹਾਂ ਨਿੱਕੇ ਮਾੜੇ ਮੋਟੇ ਉਦੋਂ ਕੋਈ ਧੋਣ ਧਾਣ ਵਾਸਤੇ ਕੋਈ ਥੋੜ੍ਹੇ ਬਹੁਤੇ ਦੁਪੱਟੇ ਦੁਪੱਟੇ ਪਾਟੇ ਪੁਰਾਣੇ ਜਿਹੇ ਰੱਖੇ ਹੁੰਦੇ ਸੀ, ਜਾਂ ਲੱਸੀ ਪੁਣਨ ਵਾਸਤੇ, ਲੱਸੀ ਕਈ ਵਾਰੀ ਪੁਣਨੀ ਅਤੇ ਉਹ ਰੱਖੇ ਹੁੰਦੇ ਸੀ ਸੰਗਤ ਨੇ। ਆਪਾਂ ਤਾਂ ਨਿੱਕੇ ਸੀ ਉਦੋਂ। ਗੁਰਨਾਮ ਸਿੰਘ ਹੋਣੀ, ਪਾਲਾ ਸਿੰਘ ਭੰਗਵਾਂ ਵਾਲੇ, ਇਹ ਗਾੜੀ ਵੱਡੇ ਹੁੰਦੇ ਸੀ, ਵੱਡੀ ਉਮਰ ਦੇ ਸੀ। ਗੁਰਨਾਮ ਸਿੰਘ ਗੜਵਈ ਮਹਾਂਪੁਰਖਾਂ ਦੇ ਲਾਗੇ ਬੜਾ ਚਿਰ, ਗੜਵਈ ਕਹਿ ਲਈਏ ਤਾਂ ਵੀ ਕੋਈ ਹਰਜ ਨਹੀਂ, ਕਿਉਂਕਿ ਰਾਤ ਦੀ ਹਾਜ਼ਰੀ ਘੱਟ ਭਰਦਾ ਸੀ ਅਤੇ ਦਿਨ ਦੀ ਹਾਜ਼ਰੀ ਬੜੀ ਭਰਦਾ ਰਿਹਾ। ਬਹੁਤ ਸਾਰਾ ਲਗਾਤਾਰ ਹੀ ਭਰੀ ਆ, ਲਗਾਤਾਰ ਹੀ ਮੇਰੇ ਖਿਆਲ ਜਿੰਨਾ ਚਿਰ ਮਹਾਂਪੁਰਖਾਂ ਦੀ ਦੇਹ ਰਹੀ ਆ। ਥੋੜ੍ਹਾ ਚਿਰ ਪਹਿਲਾਂ ਹਟ ਹੁਟ ਗਿਆ ਜਾਂ ਉਹਨਾਂ ਮਹਾਂਪੁਰਖਾਂ ਛੁੱਟੀ ਦੇ ਦਿੱਤੀ ਹੋਣੀ ਆ। ਚਲੋ ਖੇਡ ਇਹੋ ਜਿਹੀ ਬਣੀ ਵੀ ਜਦੋਂ ਮਹਾਂਪੁਰਖ ਚੱਲ ਗਏ ਤਾਂ ਅਸੀਂ ਵੀ ਅਕਲ ਹੋ ਗਏ ਵੀ ਸਾਨੂੰ ਵੀ ਜਾਣਾ ਚਾਹੀਦਾ। ਸਾਧ ਸੰਗਤ ਜੀ, ਸੱਚ ਬੋਲਣਾ ਜੇ, ਇਕੱਲਾ ਹੀ ਮੈਂ ਬਚਪਨ ਵਿੱਚ, ਕੋਈ ਮੇਰੇ ਨਾਲ ਸਾਥੀ ਨਹੀਂ ਉਸ ਟਾਈਮ। ਮੈਂ ਇਹ ਕਈ ਦਿਨਾਂ ਦੀ ਮਨ 'ਚ ਵਿਚਾਰ ਕਰਦਾ ਵੀ ਇਹ ਖੇਡ ਕੀ ਵਰਤੀ, ਮੈਨੂੰ ਹਜੇ ਵੀ ਨਹੀਂ ਪਤਾ। ਉਹ ਜਿਹੜੇ ਗੁਰਮੁਖ ਪਿਆਰੇ ਨਾਮੀ ਨੇ ਨਾ, ਨਾਮੀ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਮੇਰੇ 'ਤੇ ਕਿਰਪਾ ਕਰਨ, ਉਹ ਮੈਨੂੰ ਦੱਸਣ ਵੀ ਇਹ ਖੇਡ ਕੀ ਸੀ, ਹੋਇਆ ਕੀ। ਮੈਂ ਆਪਾਂ ਜਦੋਂ ਚੱਲਿਆ ਨਾ, ਜਦੋਂ ਚੱਲ ਪਏ, ਸਾਈਕਲ 'ਤੇ ਚੜ੍ਹੇ, ਇੰਨਾ ਪਤਾ ਲੱਗਾ ਵੀ ਇੱਧਰ ਨੂੰ ਗਏ ਆ ਧਿਆਨਪੁਰ ਵੱਲ ਨੂੰ। ਮੈਨੂੰ ਧਿਆਨਪੁਰ ਦਾ ਵੀ ਨਹੀਂ ਪਤਾ ਵੀ ਕਿੱਧਰ ਆ, ਕਿਉਂਕਿ ਮੈਂ ਕਦੀ ਗਿਆ ਨਹੀਂ। ਅਤੇ ਮੈਨੂੰ ਇੰਨਾ ਕੁ ਪਤਾ ਸੀ ਵੀ ਦਾਲਮ ਜਿਹੜੀ ਆ, ਦਾਲਮ ਜਿਹੜਾ ਅੱਡਾ ਡੇਰਾ ਬਾਬਾ ਨਾਨਕ ਨੂੰ ਸੜਕ ਜਾਂਦੀ ਆ ਅਤੇ ਉੱਥੇ ਗਾੜੀ ਆਉਂਦੀ ਆ ਦਾਲਮ, ਅਤੇ ਦਾਲਮ ਦੀ ਚੌਂਕ ਦੇ ਵਿੱਚੋਂ ਅਗਾਂਹ ਬੋਹੜਾਂ ਵਾਲੀ ਨੂੰ ਚੱਲ ਜਾਓ, ਗਾੜੀ ਇੱਧਰ ਨੂੰ ਜਾ ਕੇ ਇੱਧਰ ਨੂੰ ਕਿਤੇ ਰਾਹ ਕੋਈ ਨਿਕਲਦਾ, ਇੰਨਾ ਕੁ ਮਾੜਾ ਮੋਟਾ ਥੋੜ੍ਹਾ ਬਹੁਤਾ ਪਤਾ ਸੀ, ਇੰਨਾ ਨਹੀਂ ਪਤਾ, ਅਤੇ ਇੱਥੋਂ ਤੱਕ ਹੀ ਮੈਨੂੰ ਪਤਾ। ਉਹ ਚਲੋ ਮੈਂ ਆਖਿਆ ਵੀ ਜਿੰਨੇ ਮਤਲਬ ਜਿਹੜੇ ਕਿਤੇ ਗਏ ਨੇ ਤੇ ਮੈਨੂੰ ਆਪੇ ਮਿਲਣਗੇ। ਬੜਾ ਹੰਕਾਰ ਅਤੇ ਖੁਦਾਈ ਸਰੀਰ ਵਿੱਚ ਆ ਗਈ ਵੀ ਤੂੰ ਲੱਭ ਲਏਗਾ, ਆਉਣੀ ਨਹੀਂ ਚਾਹੀਦੀ।
ਵਾਹਿਗੁਰੂ। ਵਾਹਿਗੁਰੂ।
ਪਰ ਆਪੇ ਤੁਰ ਪਿਆ ਜਦੋਂ ਪਤਾ ਹੀ ਨਹੀਂ ਕਿੱਥੇ ਗਏ ਕਿੱਥੇ ਨਹੀਂ। ਇੰਨਾ ਜਾਪਦਾ ਵੀ ਉਹ ਮੇਲਣ ਵਾਲੇ ਨੇ ਅਤੇ ਮੇਲ ਸਕਦੇ ਆ। ਖੇਡ ਕੀ ਬਣ ਗਈ, ਥੋੜ੍ਹੀ ਸਾਖੀ ਲੰਮੀ ਹੋ ਜਾਣੀ ਹੈ, ਪਰ ਆਨੰਦ ਵੱਧ ਪ੍ਰਾਪਤ ਹੋਊਗਾ। ਉਹ ਖੇਡ ਕੇ ਬਣ ਗਈ ਵੀ ਮਹਾਂਪੁਰਖ ਚਲੇ ਗਏ ਅਤੇ ਆਪਾਂ ਸਾਈਕਲ ਕੱਢ ਲਿਆ ਇਕੱਲਿਆਂ ਨੇ। ਬਹੁਤ ਗਲਤੀ ਕੀਤੀ, ਪਤਾ ਹੀ ਨਹੀਂ ਜਦੋਂ ਕਿੱਥੇ ਗਏ ਕਿੱਥੇ ਆਏ। ਅਤੇ ਇੰਨਾ ਕੁ ਆਪਾਂ ਨੂੰ ਚੇਤਾ ਵਾ, ਇਹ ਪਿੰਡ ਅਗਰਪੁਰੇ ਨੂੰ ਆਪਾਂ ਪੈ ਗਏ ਕਿਤੇ, ਅਗਰਪੁਰਾ ਇੱਧਰ ਕਿਤੇ, ਅਗਰਪੁਰਾ ਇੱਧਰ ਬੋਹੜਾਂ ਵਾਲੀ ਤੋਂ ਗਾਂਹ ਜਾ ਕੇ ਮੇਰਾ ਖਿਆਲ ਆ ਅਗਰਪੁਰਾ ਜਿਹਾ ਪਿੰਡ ਆ। ਉੱਧਰੋਂ ਗਾਂਹ ਨੂੰ ਨਿਕਲਦਾ ਸੀ ਕਿਤੇ ਸੂਆ ਸਾਵਾ। ਅਗਰਪੁਰੇ ਦਾ ਵੀ ਨਹੀਂ ਪਿੰਡ, ਉੱਥੋਂ ਦਾ ਸਾਡਾ ਵਸਣ ਸਿੰਘ ਯਾਰ ਸੀਗਾ, ਮਹਾਂਪੁਰਖਾਂ ਦਾ ਸੇਵਕ, ਜਿਨ੍ਹਾਂ ਨੇ ਬਹੁਤ ਤਗੜੀ ਸੇਵਾ ਕਮਾਉਂਦੇ ਰਹੇ ਨੇ, ਭਾਈ ਵਸਣ ਸਿੰਘ ਅਗਰਪੁਰੇ ਵਾਲੇ। ਅਤੇ ਦੋਧੀ ਵੀ ਕਹਿੰਦੇ ਹੁੰਦੇ ਸੀ ਅਸੀਂ। ਉਹਨਾਂ ਦੇ ਪਿੰਡ ਦਾ ਵੀ ਨਹੀਂ ਸੀ ਉਦੋਂ ਪਤਾ ਵੀ ਇਹ ਇਹਨਾਂ ਦੇ ਮਗਰੋਂ ਆਪਾਂ ਬੜਾ ਉਹਨਾਂ ਕੋਲ ਗਏ ਹਾਂ ਅਤੇ ਬਹੁਤ ਸੰਗਤ ਨੂੰ ਲੰਗਰ ਪਾਣੀ ਵੀ ਛਕਾਉਂਦੇ ਰਹੇ ਆ। ਇੱਕ ਵਾਰੀ ਆਪਾਂ ਉਹਨਾਂ ਦੀ ਕਣਕ ਵੱਢ ਕੇ ਵੀ ਪ੍ਰਸ਼ਾਦਾ ਛਕਿਆ। ਇਹੋ ਜਿਹਾ ਸਾਡਾ ਸੁਭਾਅ ਬਣਿਆ ਵੀ ਉਸ ਤਰ੍ਹਾਂ ਨਹੀਂ ਛਕਣਾ। ਅਤੇ ਚਲੋ ਇਹ ਸੰਸੇ ਦੀ ਗੱਲ ਕਿਤੇ ਫਿਰ ਬਾਅਦ 'ਚ ਕਰਾਂਗੇ। ਆਹ ਗੱਲ ਸਾਖੀ ਜਿਹੜੀ ਮਹਾਂਪੁਰਖਾਂ ਦੀ ਤੋਰਨ ਲੱਗੇ ਆ ਵੀ ਕਿਸ ਤਰ੍ਹਾਂ ਮੇਲ ਹੁੰਦਾ, ਕੀ ਹੁੰਦਾ। ਉਹ ਜਦੋਂ ਗਾਂਹ ਲੰਘ ਗਏ ਨਾ ਥੋੜ੍ਹਾ, ਸਾਧ ਸੰਗਤ ਜੀ ਸੱਚ ਕਰਕੇ ਜਾਣੇ, ਜਿਸ ਤਰ੍ਹਾਂ ਦਿਮਾਗ ਫਿਰ ਜਾਂਦਾ ਨਾ ਵੀ ਹੁਣ ਗਾੜੀ ਪਤਾ ਹੀ ਕੋਈ ਨਹੀਂ ਕਿੱਥੇ ਗਏ ਆ ਕਿੱਥੇ ਨਹੀਂ, ਅਤੇ ਉਹ ਆਪਾਂ ਦੇ ਪਤਾ ਨਹੀਂ ਮੱਥੇ ਦੇ ਉੱਤੇ ਕੋਈ ਚੀਜ਼ ਬਹਿ ਗਈ। ਇਹ ਜਿਹੜੀ ਵੇਖਣ ਵਾਲੀ ਗੱਲ ਆ, ਸੰਗਤ ਜਿਹੜੇ ਗੁਰਮੁਖ ਪਿਆਰੇ ਨਾਮੀ ਨੇ ਨਾ, ਜਿਨ੍ਹਾਂ ਨੇ ਇਸ ਅਭਿਆਸ ਥਾਣੀ ਲੰਘੇ ਨੇ, ਉਹ ਦੱਸਣਗੇ ਸਾਨੂੰ ਕਮੈਂਟ ਕਰਕੇ ਲਿਖ ਕੇ ਦੱਸਣ ਵੀ ਆਹ ਗੱਲ ਹੀ, ਸਾਨੂੰ ਨਹੀਂ ਹਜੇ ਤੱਕ ਵੀ ਨਹੀਂ ਮਹਿਸੂਸ ਹੋਇਆ ਵੀ ਉਹ ਕੀ ਸੀ। ਉਹ ਜਿਸ ਤਰ੍ਹਾਂ ਆਪਾਂ ਦੋਵਾਂ ਭਰਭੱਟਿਆਂ ਦੇ ਵਿਚਕਾਰ ਜਿਹਨੂੰ ਆਪਾਂ ਤ੍ਰਿਕੁਟੀ ਦੇ ਆਉਂਦੇ ਹਾਂ, ਤ੍ਰਿਕੁਟੀ ਦੇ ਉੱਤੇ ਕੋਈ ਚੀਜ਼ ਬਹਿ ਗਈ, ਜਿਸ ਤਰ੍ਹਾਂ ਕੋਈ ਕਹਿਣਾ ਜਿਹਾ, ਜਿਸ ਤਰ੍ਹਾਂ ਜਾਪਦਾ ਇੰਝ ਜਾਪਦਾ ਜਿਸ ਤਰ੍ਹਾਂ ਕੋਈ ਬਾਹਰੋਂ ਚੀਜ਼ ਵੱਜੀ ਹੈ, ਮੈਨੂੰ ਇੰਝ ਮਹਿਸੂਸ ਹੋਇਆ। ਅਤੇ ਆਪਾਂ ਸਾਈਕਲ, ਸਾਧ ਸੰਗਤ ਜੀ ਸੱਚ ਕਰਕੇ ਜਾਣਿਓ, ਹੱਡ ਬੀਤੀ ਦੱਸਣ ਡਏ, ਬਿਲਕੁਲ ਝੂਠ ਮਾਸਾ ਨਹੀਂ, ਮਿੱਥਿਆ ਜਿਹਨੂੰ ਆਂਦੇ ਆ, ਇਹ ਕਰਾਈ ਨਹੀਂ। ਆਪਾਂ ਨੂੰ ਫਿਰ ਉਹ ਸੁਰਤ ਉੱਥੇ ਜਦੋਂ ਖਲੋ ਗਈ ਅਤੇ ਐਂ ਜਾਪੇ ਵੀ ਜਿਸ ਤਰ੍ਹਾਂ ਬਲਬ ਲੱਗ ਗਿਆ ਗਾੜੀ, ਰਾਹ ਦੱਸੀ ਜਾਊਗਾ। ਅਤੇ ਉਹ ਸਾਈਕਲ ਦਾ ਪੈਂਦਲ ਮਾਰਨੋਂ ਹਟ ਗਏ ਅਤੇ ਸਾਈਕਲ ਦੇ ਹੈਂਡਲ ਫੜੇ ਗਏ। ਪਤਾ ਨਹੀਂ ਹੁਣ ਕਿਸ ਤਰ੍ਹਾਂ ਗਏ ਕਿਸ ਤਰ੍ਹਾਂ ਨਹੀਂ, ਇਹਦੇ ਬਾਰੇ ਮੈਨੂੰ ਗਾੜੀ ਨਹੀਂ ਜੇ ਗਿਆਨ ਸਾਧ ਸੰਗਤ ਜੀ, ਮੈਨੂੰ ਪਤਾ ਨਹੀਂ ਕੀ ਹੋ ਗਿਆ। ਅਤੇ ਉਹ ਸਾਈਕਲ ਚੱਲਦਾ ਰਿਹਾ, ਮੈਨੂੰ ਪਤਾ ਕੋਈ ਨਹੀਂ, ਮੇਰੀ ਸੁਰਤ ਹੀ ਇੱਥੇ ਖਲੋ ਗਈ ਆਣ ਕੇ।
ਸਾਈਕਲ ਆਪਣਾ ਵੀ ਚੱਲਿਆ, ਵਾਹਿਗੁਰੂ।
ਇਸ ਤਰ੍ਹਾਂ ਇੱਕ ਦੋ ਕੌਤਕ ਹੋਰ ਹੋਏ, ਉਹ ਵੀ ਦੱਸਾਂਗੇ। ਪਰ ਇਹ ਜਦੋਂ ਸਾਈਕਲ ਚੱਲਦਾ ਰਿਹਾ, ਮੈਨੂੰ ਪਤਾ ਨਹੀਂ ਮੇਰੀ ਸੁਰਤ ਭੁੱਲ ਗਈ, ਮੈਂ ਸਾਈਕਲ 'ਤੇ ਚੜ੍ਹਿਆ ਰਿਹਾ, ਮੈਨੂੰ ਇਹ ਵੀ ਨਹੀਂ ਡਰ ਵੀ ਮੈਂ ਕਿਸੇ ਨਾਲ ਵੱਜ ਜੂੰਗਾ, ਮੈਨੂੰ ਵੇਖਿਆ ਹੀ ਕੁਝ ਨਹੀਂ, ਮੈਨੂੰ ਨਹੀਂ ਪਤਾ ਲੱਗਾ ਕੀ ਹੋਇਆ। ਇੱਥੇ ਕੋਈ ਬਹਿ ਗਈ ਚੀਜ਼ ਜਿਹੜੀ ਉਹ ਇੱਥੇ ਆਸਣ ਜਿਹਾ ਲਾ ਕੇ ਅਤੇ ਉਹ ਸਰੀਰ ਦੀ ਦਿਸ਼ਾ ਭੁੱਲ ਗਈ। ਉਹ ਬਹੁਤਾ ਹੀ ਹਾਸਣ, ਹਾਲੇ ਵੀ ਹਾਸਾ ਆਉਂਦਾ, ਹਜੇ ਵੀ ਵਿਚਾਰ ਕਰਦਾ ਵੀ ਉਹ ਕੀ ਗੱਲ ਸੀ, ਉਹ ਹਜੇ ਮੈਨੂੰ ਨਹੀਂ ਪਤਾ, ਹਜੇ ਤੱਕ ਨਹੀਂ ਲੱਗਦਾ ਪਤਾ ਵੀ ਉਹ ਕੀ ਗੱਲ ਸੀ। ਉਹ ਚੱਲਦਾ ਰਿਹਾ, ਮੈਨੂੰ ਗਾੜੀ ਸਾਧ ਸੰਗਤ ਜੀ ਇਹ ਨਹੀਂ ਪਤਾ ਵੀ ਮਹਾਂਪੁਰਖ ਕਿੱਥੇ ਸੀ ਅਤੇ ਕਿੱਥੇ ਨਹੀਂ, ਕਿਹੜੇ ਪਿੰਡ ਗਏ, ਗਾੜੀ ਮੈਨੂੰ ਚੇਤਾ ਭੁੱਲ ਗਿਆ, ਦਿਸ਼ਾ ਭੁੱਲ ਗਈ, ਪਤਾ ਨਹੀਂ ਮਹਾਂਪੁਰਖ ਮੈਨੂੰ ਮਿਲੇ ਜ਼ਰੂਰ ਆ, ਮੈਂ ਦੱਸਣਾ ਵੀ ਮਿਲੇ ਕਿਸ ਤਰ੍ਹਾਂ, ਉਹ ਮਿਲੇ ਜ਼ਰੂਰ ਆ, ਮੈਨੂੰ ਹੁਣ ਇਹ ਨਹੀਂ ਪਤਾ ਵੀ ਕਿਹੜੇ ਪਿੰਡ ਗਏ, ਕਿੱਥੇ ਕਿੱਥੇ ਜਾ ਕੇ ਲੰਗਰ ਪਾਣੀ ਛਕਿਆ ਮੈਂ ਵੀ ਕਿ ਨਹੀਂ ਛਕਿਆ। ਗਾੜੀ ਮੈਨੂੰ ਇੱਥੋਂ ਥੋੜ੍ਹਾ ਚੇਤਾ ਭੁੱਲ ਗਿਆ, ਗਾੜੀ ਮੈਨੂੰ ਫੇਰ ਚੇਤਾ ਆ ਜਾਂਦਾ। ਉਹ ਟਰਾਲੀ 'ਚ ਬਾਬੇ ਬੈਠੇ ਅਤੇ ਸੰਗਤ ਨਾਲ ਬੜੀ, ਅਤੇ ਮੈਂ ਸਾਈਕਲ 'ਤੇ ਆਪਣੇ 'ਤੇ ਇਕੱਲਾ ਹੀ। ਉਹ ਬਾਬੇ ਹੋਣੀ ਵੀ ਬੜੇ ਮੋਹ ਦੇ ਪੁਤਲੇ ਸੀ, ਬਹੁਤ ਪ੍ਰੇਮ ਕਰਦੇ ਸੀ, ਲੋੜ ਤੋਂ ਵੱਧ ਮੇਰੇ ਨਾਲ ਮੋਹ ਕਰਦੇ ਸੀ, ਪ੍ਰੇਮ ਕਰਦੇ ਸੀ। ਉਹ ਬਾਬੇ ਹੋਣਾਂ ਦਾ ਧਿਆਨ ਪੈ ਗਿਆ, ਉਦੋਂ ਸਰੀਰ ਚੰਗਾ ਸੀ ਬਾਬਿਆਂ ਦਾ। ਇਹ ਗੱਲ ਤਕਰੀਬਨ 72 ਸੰਨ ਦੀ ਹੋਣੀ ਆ, 72 73 ਦੀ ਵੀ ਨਹੀਂ ਹੋਣੀ, 72 ਦੀ ਹੋਣੀ ਮੇਰੇ ਹਿਸਾਬ ਨਾਲ। ਅਤੇ ਉਹ ਸੰਨ ਦੇ ਵਿੱਚ ਜਦੋਂ ਫਿਰ ਬਾਬਿਆਂ ਦਾ ਧਿਆਨ ਪੈ ਗਿਆ, ਬਾਬਿਆਂ ਦੇ ਸਰੀਰ ਚੰਗਾ ਸੀ ਉਦੋਂ, ਬਾਬਿਆਂ 88 'ਚ ਚੋਲਾ ਛੱਡਿਆ, 16 ਸਾਲ ਬਾਅਦ 'ਚ।
ਉਹ ਮੁੜ ਕੇ ਮਹਾਂਪੁਰਖਾਂ ਦਾ ਸਾਡੇ ਵੱਲ ਧਿਆਨ ਪੈ ਗਿਆ, ਹੈਗੇ ਬੱਚਿਆਂ 'ਚ ਅਸੀਂ ਦਾਖਲ ਗਿਣੇ ਜਾਂਦੇ। ਬਾਬਿਆਂ ਟਰਾਲੀ 'ਚ ਆਵਾਜ਼ ਦਿੱਤੀ ਸਿੰਘਾਂ ਨੂੰ ਵੀ ਥੰਮੋ, ਥੰਮੋ, ਥੰਮੋ ਟਰਾਲੀ। ਉਹ ਟਰਾਲੀ ਥੰਮ ਦਿੱਤੀ। ਕਹਿੰਦਾ, ਬੱਚੂ ਦਾ ਸਾਈਕਲ ਜਿਹੜਾ ਵਾ, ਇਹ ਟਰਾਲੀ ਦੇ ਵਿੱਚ ਵਾੜੋ। ਉਹ ਟਰਾਲੀ ਦੇ ਵਿੱਚ ਸਾਡੇ ਕੋਲ ਤੇ ਚੁੱਕ ਕੇ ਵਿੱਚ ਵੀ ਨਹੀਂ ਵੜਨਾ, ਕਿਉਂਕਿ ਹੌਲਾ ਸੀ ਸਰੀਰ ਉਦੋਂ। ਉਹ ਟਰਾਲੀ ਦੇ ਵਿੱਚ ਵਾੜ ਲਿਆ। ਉਹ ਅਗਾੜੀ ਇਸ ਗੱਲ ਦਾ ਵੀ ਨਹੀਂ ਗਿਆਨ ਵੀ ਉੱਧਰ ਇੱਕ ਕਾਲਾ ਗ੍ਰਹਿ ਕਿ ਇੱਕ ਘਣੀਆਂ ਕਾ, ਇਹੋ ਜਿਹੇ ਪਿੰਡ ਵੀ ਆਉਂਦੇ ਆ, ਇੱਕ ਸੜਕ ਦੇ ਉੱਤੇ ਆਉਂਦਾ ਇੱਕ ਪਿੰਡ, ਜਿਹੜੀ ਅਲੀਵਾਲ ਵਾਲੀ ਸੜਕ ਆ ਜਾਂ ਅਲੀਵਾਲੋਂ ਡੇਰਾ ਬਾਬਾ ਨਾਨਕ ਨੂੰ, ਮੈਨੂੰ ਪੂਰਾ ਗਿਆਨ ਨਹੀਂ। ਮੇਰੇ ਹਿਸਾਬ ਨਾਲ ਅਲੀਵਾਲ ਨੂੰ ਜਾਂਦਿਆਂ ਕਦੇ ਰਾਹ 'ਚ ਜਾਂ ਉਹ ਸੜਕ ਵਾਹਵਾ ਤਗੜੀ। ਉੱਥੇ ਸੜਕ ਦੇ ਉੱਤੇ ਇੱਕ ਕਿਸੇ ਨੇ ਅਖੰਡ ਪਾਠ ਧਰਿਆ, ਕਿਸੇ ਸਿੰਘਾਂ ਨੇ, ਗੁਰਮੁਖਾਂ ਪਿਆਰਿਆਂ ਨੇ, ਕਿਸੇ ਨੇ, ਉਹ ਇਲਾਕੇ ਦਿਆਂ ਨੇ। ਪਾਠੀ ਸਿੰਘ ਜਦੋਂ ਹਾਲੇ ਮਹਾਂਪੁਰਖਾਂ ਨੇ ਮੱਖਣ ਸਿੰਘ ਨੂੰ ਜਥੇਦਾਰੀ ਬਖਸ਼ੀ ਨਹੀਂ, ਪਹਿਲਾਂ ਦੀ ਗੱਲ ਹੈ। ਪਾਠੀ ਸਿੰਘ ਵੀ ਉਹਨਾਂ ਦੇ, ਪਰ ਉੱਥੇ ਥੋੜ੍ਹੀ ਜਿਹੀ ਟਰਾਲੀ ਥੰਮ ਲਈ। ਪਤਾ ਨਹੀਂ ਉਹ ਬੀਰਾ ਸਿੰਘ ਸਾਰੀ ਦਾ ਹੁੰਦਾ ਸੀ, ਬਾਅਦ ਚ ਨਿਹੰਗ ਸਿੰਘ ਬਣ ਗਿਆ। ਉਹ ਟਰਾਲੀ ਥੰਮੀ ਗਈ। ਟਰਾਲੀ ਵਿੱਚ ਉਤਰ ਕੇ ਕਿਸੇ ਦਾ ਪਿੜ ਮੱਲਣਾ, ਪਿੜ ਦਾ ਮਤਲਬ ਉਹਨਾਂ ਦੀਵਾਨ ਲਾਇਆ, ਉਹਨਾਂ ਦੇ ਕਵੀਸ਼ਰ ਡਏ ਤੇ ਉਹ ਕੋਈ ਆਪਣਾ ਕਥਾ ਵਾਰਤਾ ਕਰਨ ਡਏ ਆਪਣੇ ਹਿਸਾਬ ਨਾਲ, ਸੰਗਤ ਉੱਥੇ ਬੇਅੰਤ ਬੈਠੀ। ਪਰ ਉੱਥੇ ਜਾ ਕੇ ਉਹ ਸਾਡੀ ਅਵਸਥਾ ਵੇਖੋ ਕਿਹੋ ਜਿਹੀ, ਕਦੀ ਬੋਲੇ ਨਹੀਂ ਮਹਾਂਪੁਰਖਾਂ ਦੇ ਹੁੰਦਿਆਂ, ਕਦੀ ਕੋਈ ਗੱਲ ਨਹੀਂ ਕੀਤੀ। ਉੱਥੇ ਜਾ ਕੇ ਉਹ ਮੈਕ ਫੜ ਲਿਆ। ਪਹਿਲਾਂ ਵੀਰ ਸਿੰਘ ਨੇ ਫੜਿਆ, ਮਗਰੋਂ ਮੈਂ ਉਤਰ ਕੇ ਟਰਾਲੀ ਤੋਂ ਦਬਾ ਦਬ ਜਾ ਕੇ ਮੈਕ ਫੜ ਲਿਆ। ਉੱਥੇ ਸਪੀਕਰ ਦੇ ਵਿੱਚ ਬੋਲਿਆ ਵੀ ਇਹ ਮਹਾਂਪੁਰਖ ਜਿਹੜੇ ਆ ਮਨੁੱਖ ਦਾ ਜਾਮਾ ਧਾਰ ਕੇ ਆਏ ਨੇ ਤੇ ਅਕਾਲ ਪੁਰਖ ਦਾ ਰੂਪ ਨੇ, ਕਿਉਂਕਿ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ, ਸਾਧ ਰੂਪ ਆਪਣਾ ਤਨ ਧਾਰਿਓ। ਇਹ ਵੀ ਬੋਲਿਆ ਵੀ ਸੰਤਨ ਬਿਨ ਅਵਰ ਨਾ ਦਾਤਾ ਬੀਆ, ਜੋ ਜੋ ਸਰਨ ਪਰੇ ਸਾਧੂ ਕੀ, ਸੋ ਪਾਰਗ੍ਰਾਮੀ ਕੀਆ। ਬਹੁਤ ਤਗੜੀ ਜੁਰਤ ਰਖਾਈ, ਪਤਾ ਹੀ ਨਹੀਂ ਕਿਸ ਤਰ੍ਹਾਂ ਬੁਲਾਤਾ ਉਹਨਾਂ, ਕੀ ਕਰਾਇਆ। ਤੇ ਅਗਾੜੀ ਸਾਧ ਸੰਗਤ ਜੀ, ਫੇਰ ਆਪਾਂ ਟਰਾਲੀ 'ਚ ਵੜ ਗਏ, ਫੇਰ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਮਸਤਾਨੀ ਜਿਹੀ ਬਿਰਤੀ ਹੋ ਗਈ। ਫੇਰ ਡੇਰੇ ਆਏ ਉਹ ਹੋਵਾਂਗੇ, ਲੰਗਰ ਪਾਣੀ ਜਾਂ ਸੰਗਤ ਨੂੰ ਮਹਾਂਪੁਰਖਾਂ ਨੇ ਛੁੱਟੀਆਂ ਦਿੱਤੀਆਂ ਹੋਣਗੀਆਂ, ਅਗਾੜੀ ਦਾ ਨਹੀਂ ਮੈਨੂੰ ਪਤਾ। ਇੰਨੀ ਕੁ ਸਾਖੀ ਬਲਵਿੰਦਰ ਸਿੰਘ ਆ ਸੁਣਾਈ ਆ, ਹੱਡ ਬੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।